ਅੰਮ੍ਰਿਤਸਰ ਦੇ ਵਿੱਚ ਇੱਕ ਵੱਡਾ ਮਾਮਲਾ ਸਾਹਮਣੇ ਆਉਂਦਾ, ਜਿੱਥੇ ਕਿ ਰੋਟੀ ਖਾਣ ਨੂੰ ਲੈ ਕੇ ਜਿਹੜਾ ਵਾ ਇੱਕ ਢਾਬਾ ਜੋ ਕਿ ਅੰਮ੍ਰਿਤਸਰ ਦੇ ਇਲਾਕਾ ਪ੍ਰਤਾਪ ਨਗਰ ਦੇ ਵਿੱਚ ਸਥਿਤ ਹੁੰਦਾ, ਜਿੱਥੇ ਕਿ ਜੋ ਰੋਟੀ ਖਾਣ ਵਿਅਕਤੀ ਆਏ ਉਹਨਾਂ ਦੇ ਵੱਲੋਂ ਗੋਲੀ ਚਲਾਈ ਜਾਂਦੀ ਤੇ ਗੋਲੀ ਜਿਹੜਾ ਵਾ ਉਸ ਦੇ ਸਾਥੀ ਦੇ ਹੀ ਲੱਗ ਜਾਂਦੀ ਹੈ। ਇਸ ਦੇ ਸਬੰਧ ਦੇ ਵਿੱਚ ਜਦੋਂ ਇਹ ਤੁਸੀਂ ਸੀਸੀਟੀਵੀ ਫੁਟੇਜ ਜਿਹੜੀ ਉਹ ਦੇਖ ਰਹੇ ਹੋ, ਉਹ ਵਾਇਰਲ ਵੀ ਹੁੰਦੀ ਆ, ਤਾਂ ਫਿਰ ਜਿਹੜਾ ਵਾ ਉਸ ਤੋਂ ਬਾਅਦ ਪੁਲਿਸ ਦੀ ਪਾਰਟੀ ਜਿਹੜਾ ਪਹੁੰਚਦੀ ਆ ਤਾਂ ਮੌਕੇ ਤੇ ਜੋ ਬਣਦੀ ਜਿਹੜਾ ਧਾਰਾਵਾਂ ਲਗਾ ਕੇ ਕਾਰਵਾਈ ਸ਼ੁਰੂ ਕਰ ਦਿੰਦੀ ਹੈ। ਇਸੇ ਤਹਿਤ ਕੀ ਕਾਰਵਾਈ ਹੋਈ, ਕੀ ਪੁਸ਼ਟੀ ਹੋਈ, ਇਸੇ ਸਬੰਧ ਦੇ ਵਿੱਚ ਜਿਹੜਾ ਵਾ ਡੀਐਸਪੀ ਗੁਰਬਿੰਦਰ ਸਿੰਘ ਵੱਲੋਂ ਜਿਹੜਾ ਵਾ ਬਿਆਨ ਜਾਰੀ ਕੀਤਾ। ਕੀ ਕਿਹਾ ਉਹਨਾਂ ਦੇ ਵੱਲੋਂ, ਆਓ ਸੁਣਦੇ ਹਾਂ।
ਇੱਕ ਕੱਲ੍ਹ ਰਾਤ 26/3/25 ਨੂੰ ਸਾਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਥਾਣੇ ਮਕਬੂਲਪੁਰੇ, ਜਿਹਦੇ ਵਿੱਚ ਸਾਨੂੰ ਇਤਲਾਹ ਮਿਲੀ ਸੀ ਕਿ ਪ੍ਰਤਾਪ ਨਗਰ ਬਾਜ਼ਾਰ ਵਿੱਚ ਇੱਕ ਢਾਬਾ ਵਾ, ਉੱਥੇ ਕੁਝ ਵਿਅਕਤੀ ਜਿਨ੍ਹਾਂ ਦੀ ਗਿਣਤੀ 4 ਸੀ, ਰੋਟੀ ਲੈਣ ਆਏ ਸੀ ਤੇ ਉਹਨਾਂ ਦਾ ਢਾਬੇ ਮਾਲਕ ਵੰਸ਼ੂ ਨਾਲ ਝਗੜਾ ਹੋ ਗਿਆ ਸੀ। ਇਸ ਝਗੜੇ ਦੌਰਾਨ ਹੀ ਇੱਕ ਦੋਸ਼ੀ ਨੇ ਪਿਸਟਲ ਕੱਢ ਲਿਆ, ਜੋ ਪਿਸਟਲ ਦਾ ਫਾਇਰ ਕੀਤਾ ਤੇ ਉਹਦੇ ਆਪਣੇ ਸਾਥੀ ਨੂੰ ਹੀ ਲੱਗ ਗਿਆ। ਤੇ ਜਿਹੜੇ ਅਸੀਂ ਇਹ ਇਤਲਾਹ ਮਿਲਣ ਤੇ ਮੌਕੇ ਤੇ ਗਏ ਆ, ਮੌਕੇ ਤੇ ਜਾ ਕੇ ਇੱਕ ਵਿਅਕਤੀ ਜਿਹਦਾ ਨਾਂ ਸੁਖਜੀਤ ਸਿੰਘ ਆ, ਉਹਨੂੰ ਅਰੈਸਟ ਕੀਤਾ। ਇੱਕ ਪਿਸਟਲ 32 ਬੋਰ ਕੰਟਰੀ ਮੇਡ ਜਿਹੜਾ ਉਹ ਅਸੀਂ ਰਿਕਵਰ ਕੀਤਾ ਤੇ ਇੱਕ ਮੋਟਰਸਾਈਕਲ ਰਿਕਵਰ ਕੀਤਾ। ਜੋ ਮੌਕੇ ਤੇ ਜਾ ਕੇ ਪੁਲਿਸ ਕਾਰਵਾਈ ਕੀਤੀ ਗਈ ਹੈ, ਕੇਸ ਰਜਿਸਟਰਡ ਕੀਤਾ ਗਿਆ ਹੈ। ਜਿਹੜਾ ਇਹ ਬਾਕੀ ਦੋਸ਼ੀ ਆ ਉਹ ਭੱਜੇ ਹੋਏ ਆ, ਉਹਨਾਂ ਲਈ ਸਾਡੀਆਂ ਜਿਹੜੀਆਂ ਰੇਡ ਪਾਰਟੀਆਂ ਉਹ ਰੇਡ ਕਰ ਰਹੀਆਂ, ਇਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕੀਤਾ ਜਾਏਗਾ। ਜੋ ਮਾਨਯੋਗ ਸੀਪੀ ਸਾਹਿਬ ਦੇ ਵੱਲੋਂ ਸਖਤ ਹਦਾਇਤਾਂ, ਜਿਹੜੇ ਇਹੋ ਜਿਹੇ ਹੁੱਲੜਬਾਜ਼ ਤੇ ਬਦਮਾਸ਼ ਕਿਸਮ ਦੇ ਲੋਕ ਆ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੋ ਇਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰਕੇ ਕਾਨੂੰਨ ਅਨੁਸਾਰ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਅੰਮ੍ਰਿਤਸਰ ਦੇ ਵਿੱਚ ਇੱਕ ਵੱਡਾ ਮਾਮਲਾ ਸਾਹਮਣੇ ਆਉਂਦਾ, ਜਿੱਥੇ ਕਿ ਰੋਟੀ ਖਾਣ ਨੂੰ ਲੈ ਕੇ ਜਿਹੜਾ ਵਾ ਇੱਕ ਢਾਬਾ ਜੋ ਕਿ ਅੰਮ੍ਰਿਤਸਰ ਦੇ ਇਲਾਕਾ ਪ੍ਰਤਾਪ ਨਗਰ ਦੇ ਵਿੱਚ ਸਥਿਤ ਹੁੰਦਾ, ਜਿੱਥੇ ਕਿ ਜੋ ਰੋਟੀ ਖਾਣ ਵਿਅਕਤੀ ਆਏ ਉਹਨਾਂ ਦੇ ਵੱਲੋਂ ਗੋਲੀ ਚਲਾਈ ਜਾਂਦੀ ਤੇ ਗੋਲੀ ਜਿਹੜਾ ਵਾ ਉਸ ਦੇ ਸਾਥੀ ਦੇ ਹੀ ਲੱਗ ਜਾਂਦੀ ਹੈ। ਇਸ ਦੇ ਸਬੰਧ ਦੇ ਵਿੱਚ ਜਦੋਂ ਇਹ ਤੁਸੀਂ ਸੀਸੀਟੀਵੀ ਫੁਟੇਜ ਜਿਹੜੀ ਉਹ ਦੇਖ ਰਹੇ ਹੋ, ਉਹ ਵਾਇਰਲ ਵੀ ਹੁੰਦੀ ਆ, ਤਾਂ ਫਿਰ ਜਿਹੜਾ ਵਾ ਉਸ ਤੋਂ ਬਾਅਦ ਪੁਲਿਸ ਦੀ ਪਾਰਟੀ ਜਿਹੜਾ ਪਹੁੰਚਦੀ ਆ ਤਾਂ ਮੌਕੇ ਤੇ ਜੋ ਬਣਦੀ ਜਿਹੜਾ ਧਾਰਾਵਾਂ ਲਗਾ ਕੇ ਕਾਰਵਾਈ ਸ਼ੁਰੂ ਕਰ ਦਿੰਦੀ ਹੈ। ਇਸੇ ਤਹਿਤ ਕੀ ਕਾਰਵਾਈ ਹੋਈ, ਕੀ ਪੁਸ਼ਟੀ ਹੋਈ, ਇਸੇ ਸਬੰਧ ਦੇ ਵਿੱਚ ਜਿਹੜਾ ਵਾ ਡੀਐਸਪੀ ਗੁਰਬਿੰਦਰ ਸਿੰਘ ਵੱਲੋਂ ਜਿਹੜਾ ਵਾ ਬਿਆਨ ਜਾਰੀ ਕੀਤਾ। ਕੀ ਕਿਹਾ ਉਹਨਾਂ ਦੇ ਵੱਲੋਂ, ਆਓ ਸੁਣਦੇ ਹਾਂ।
ਇੱਕ ਕੱਲ੍ਹ ਰਾਤ 26/3/25 ਨੂੰ ਸਾਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਥਾਣੇ ਮਕਬੂਲਪੁਰੇ, ਜਿਹਦੇ ਵਿੱਚ ਸਾਨੂੰ ਇਤਲਾਹ ਮਿਲੀ ਸੀ ਕਿ ਪ੍ਰਤਾਪ ਨਗਰ ਬਾਜ਼ਾਰ ਵਿੱਚ ਇੱਕ ਢਾਬਾ ਵਾ, ਉੱਥੇ ਕੁਝ ਵਿਅਕਤੀ ਜਿਨ੍ਹਾਂ ਦੀ ਗਿਣਤੀ 4 ਸੀ, ਰੋਟੀ ਲੈਣ ਆਏ ਸੀ ਤੇ ਉਹਨਾਂ ਦਾ ਢਾਬੇ ਮਾਲਕ ਵੰਸ਼ੂ ਨਾਲ ਝਗੜਾ ਹੋ ਗਿਆ ਸੀ। ਇਸ ਝਗੜੇ ਦੌਰਾਨ ਹੀ ਇੱਕ ਦੋਸ਼ੀ ਨੇ ਪਿਸਟਲ ਕੱਢ ਲਿਆ, ਜੋ ਪਿਸਟਲ ਦਾ ਫਾਇਰ ਕੀਤਾ ਤੇ ਉਹਦੇ ਆਪਣੇ ਸਾਥੀ ਨੂੰ ਹੀ ਲੱਗ ਗਿਆ। ਤੇ ਜਿਹੜੇ ਅਸੀਂ ਇਹ ਇਤਲਾਹ ਮਿਲਣ ਤੇ ਮੌਕੇ ਤੇ ਗਏ ਆ, ਮੌਕੇ ਤੇ ਜਾ ਕੇ ਇੱਕ ਵਿਅਕਤੀ ਜਿਹਦਾ ਨਾਂ ਸੁਖਜੀਤ ਸਿੰਘ ਆ, ਉਹਨੂੰ ਅਰੈਸਟ ਕੀਤਾ। ਇੱਕ ਪਿਸਟਲ 32 ਬੋਰ ਕੰਟਰੀ ਮੇਡ ਜਿਹੜਾ ਉਹ ਅਸੀਂ ਰਿਕਵਰ ਕੀਤਾ ਤੇ ਇੱਕ ਮੋਟਰਸਾਈਕਲ ਰਿਕਵਰ ਕੀਤਾ। ਜੋ ਮੌਕੇ ਤੇ ਜਾ ਕੇ ਪੁਲਿਸ ਕਾਰਵਾਈ ਕੀਤੀ ਗਈ ਹੈ, ਕੇਸ ਰਜਿਸਟਰਡ ਕੀਤਾ ਗਿਆ ਹੈ। ਜਿਹੜਾ ਇਹ ਬਾਕੀ ਦੋਸ਼ੀ ਆ ਉਹ ਭੱਜੇ ਹੋਏ ਆ, ਉਹਨਾਂ ਲਈ ਸਾਡੀਆਂ ਜਿਹੜੀਆਂ ਰੇਡ ਪਾਰਟੀਆਂ ਉਹ ਰੇਡ ਕਰ ਰਹੀਆਂ, ਇਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕੀਤਾ ਜਾਏਗਾ। ਜੋ ਮਾਨਯੋਗ ਸੀਪੀ ਸਾਹਿਬ ਦੇ ਵੱਲੋਂ ਸਖਤ ਹਦਾਇਤਾਂ, ਜਿਹੜੇ ਇਹੋ ਜਿਹੇ ਹੁੱਲੜਬਾਜ਼ ਤੇ ਬਦਮਾਸ਼ ਕਿਸਮ ਦੇ ਲੋਕ ਆ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੋ ਇਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰਕੇ ਕਾਨੂੰਨ ਅਨੁਸਾਰ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।